ਉਹ ਚੀਜ਼ ਹਜ਼ਮ ਨਹੀਂ ਆ ਰਹੀ। ਇਹਨਾਂ ਨੂੰ ਲੱਗਦਾ ਕਿ ਜਿੱਥੇ ਸਾਡੀ ਸਰਕਾਰ ਨਹੀਂ ਹੈਗੀ, ਉੱਥੇ ਅਸੀਂ ਇਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਜਾਂ ਇਹਨਾਂ ਦੇ ਪਰਚੇ ਕਰਾ ਕੇ ਵੀ ਇਹਨਾਂ ਨੂੰ ਦਬਾ ਲਈਏ। ਪਰ ਇਹ ਲਹਿਰ ਆ ਜਿਹੜੀ ਜਿਹੜੀ ਕਦੇ ਦਿੱਲੀ ਤੋਂ ਉੱਠੀ ਸੀ ਤੇ ਪੰਜਾਬ ਦੇ ਵਿੱਚ ਹੋ ਕੇ ਉਹਨੇ ਪੂਰੇ ਭਾਰਤ ਦੇ ਵਿੱਚ ਜਾਣਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹ ਭਾਜਪਾ ਦੀ ਸਰਕਾਰ ਹੈ, ਉਹਨੂੰ ਆਪਣਾ ਬੋਰੀਆ ਬਿਸਤਰਾ ਜਿਹੜਾ ਉਹ ਸਾਂਭ ਲੈਣਾ ਚਾਹੀਦਾ।
ਮੈਂ ਵੀ ਕੇਜਰੀਵਾਲ, ਇਸ ਤਰ੍ਹਾਂ ਦੇ ਪੋਸਟਰ ਅੱਜ ਵੇਖਣ ਨੂੰ ਮਿਲ ਰਹੇ ਨੇ ਇਸ ਪ੍ਰੋਟੈਸਟ।
ਦੇਖੋ ਜੀ, ਆਮ ਆਦਮੀ ਪਾਰਟੀ ਦਾ ਹਰ ਇੱਕ ਵੋਲੰਟੀਅਰ ਇਹ ਕਹਿੰਦਾ ਕਿ ਜੇ ਕੇਜਰੀਵਾਲ ਸਾਹਿਬ ਨੇ ਕੁਝ ਮਾੜਾ ਕਰਿਆ ਤਾਂ ਹਰ ਇੱਕ ਵੋਲੰਟੀਅਰ ਕੇਜਰੀਵਾਲ ਆ, ਤੇ ਹਰ ਇੱਕ ਵੋਲੰਟੀਅਰ ਨੂੰ, ਹਰ ਇੱਕ ਲੀਡਰ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦੋ।
ਚੋਣਾਂ ਤੋਂ ਪਹਿਲਾਂ ਤੁਹਾਨੂੰ ਨਹੀਂ ਲੱਗਦਾ ਨੁਕਸਾਨ ਹੋ ਸਕਦਾ ਇਸ ਤਰ੍ਹਾਂ ਦੀ ਗ੍ਰਿਫਤਾਰੀ ਦਾ?
ਦੇਖੋ ਜੀ, ਉਹ ਤਾਂ ਆਪਦੇ ਪੱਖ ਤੋਂ ਨੁਕਸਾਨ ਕਰਨ ਦੇ ਲਈ ਹੀ ਕਰ ਰਹੇ ਆ, ਪਰ ਜਿਹੜੇ ਜਿਹੜੇ ਸਾਥੀਆਂ ਨੇ ਤਿੰਨ ਵਾਰੀ ਉਹਨਾਂ ਨੂੰ ਦਿੱਲੀ 'ਚ ਮੁੱਖ ਮੰਤਰੀ ਬਣਾਇਆ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਲੈ ਕੇ ਆਂਦੀ ਆ, ਉਹਨਾਂ ਨੇ ਕੋਈ ਨੁਕਸਾਨ ਨਹੀਂ ਮੰਨਣਾ। ਉਹ ਦੁੱਗਣੇ ਹੋ ਕੇ ਆਪਣੀ ਪਾਰਟੀ ਦਾ ਕੰਮ ਕਰਨਗੇ ਤੇ ਹਰ ਇੱਕ ਸੀਟ ਤੇ ਵਧੀਆ ਮਾਰਜਨ ਦੇ ਨਾਲ ਉਹ ਆਪਣਾ ਜਿਹੜਾ ਝੰਡਾ ਆਮ ਆਦਮੀ ਪਾਰਟੀ ਦਾ ਉਹ ਬੁਲੰਦ ਕਰਨਗੇ।
ਸੁਨੀਲ ਜਾਖੜ ਕਹਿੰਦੇ ਪੰਜਾਬ ਦੀ ਪਾਲਿਸੀ ਦੀ ਵੀ ਜਾਂਚ ਕਰਾ ਲਓ, ਕਹਿੰਦੇ ਇਸ ਦੇ ਵਿੱਚ ਵੀ ਕਹਿੰਦੇ ਘੁਟਾਲਾ ਹੋਇਆ।
ਸੁਨੀਲ ਜਾਖੜ ਨੂੰ ਇਹ ਪੁੱਛੋ ਕਿ ਆਪਣੇ ਘਰੇ ਜਾਂਚ ਕਰਾ ਲਓ, ਤੁਹਾਡਾ ਪੁੱਤ ਕਾਂਗਰਸ ਕੰਨੀ ਬਹਿੰਦਾ, ਤੁਸੀਂ ਭਾਜਪਾ ਕੰਨੀ ਬਹਿੰਦੇ ਹੋ। ਤੁਸੀਂ ਉੱਥੇ ਸਟੇਟ ਨੂੰ ਮਾੜਾ ਕਹਿੰਦੇ ਹੋ, ਤੁਹਾਡਾ ਪੁੱਤ ਇੱਥੇ ਕਹਿੰਦਾ ਕਿ ਅਸੀਂ ਜਾਖੜ ਪਰਿਵਾਰ ਨੇ ਪੰਜਾਬ ਲਈ ਆਹ ਕਰਤਾ। ਉਹ ਜਾਖੜ ਸਾਹਿਬ ਨੂੰ ਕਹੋ ਤੁਸੀਂ ਆਪਣੇ ਘਰੇ ਹੀ ਜਾਂਚ ਕਰਾ ਲਓ ਵੀ ਤੁਸੀਂ ਕਿਹੜੇ ਪਾਸੇ ਹੋ।
ਬਿਲਕੁਲ ਵੱਡੀ ਗੱਲ ਆਖੀ ਹੈ ਇਹਨਾਂ ਨੇ। ਔਰ ਜਿਸ ਢੰਗ ਦੇ ਨਾਲ ਵਿਰੋਧ ਪ੍ਰਦਰਸ਼ਨ ਲਗਾਤਾਰ ਜਾਰੀ ਹੈ, ਲੀਡਰਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਆਖਿਰ ਲੀਡਰਾਂ ਦਾ ਕੀ ਕੁਝ ਕਹਿਣਾ, ਲੇਕਿਨ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਵਿਖਾਉਂਦੇ ਨਜ਼ਰ ਆ ਰਹੇ ਹਾਂ, ਕਿਉਂਕਿ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਲਗਾਤਾਰ ਇੱਥੇ ਜਾਰੀ ਹੈ ਔਰ ਇਸ ਦੀ ਹਰ ਇੱਕ ਅਪਡੇਟ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ।
ਉਹ ਚੀਜ਼ ਹਜ਼ਮ ਨਹੀਂ ਆ ਰਹੀ। ਇਹਨਾਂ ਨੂੰ ਲੱਗਦਾ ਕਿ ਜਿੱਥੇ ਸਾਡੀ ਸਰਕਾਰ ਨਹੀਂ ਹੈਗੀ, ਉੱਥੇ ਅਸੀਂ ਇਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਜਾਂ ਇਹਨਾਂ ਦੇ ਪਰਚੇ ਕਰਾ ਕੇ ਵੀ ਇਹਨਾਂ ਨੂੰ ਦਬਾ ਲਈਏ। ਪਰ ਇਹ ਲਹਿਰ ਆ ਜਿਹੜੀ ਜਿਹੜੀ ਕਦੇ ਦਿੱਲੀ ਤੋਂ ਉੱਠੀ ਸੀ ਤੇ ਪੰਜਾਬ ਦੇ ਵਿੱਚ ਹੋ ਕੇ ਉਹਨੇ ਪੂਰੇ ਭਾਰਤ ਦੇ ਵਿੱਚ ਜਾਣਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹ ਭਾਜਪਾ ਦੀ ਸਰਕਾਰ ਹੈ, ਉਹਨੂੰ ਆਪਣਾ ਬੋਰੀਆ ਬਿਸਤਰਾ ਜਿਹੜਾ ਉਹ ਸਾਂਭ ਲੈਣਾ ਚਾਹੀਦਾ।
ਮੈਂ ਵੀ ਕੇਜਰੀਵਾਲ, ਇਸ ਤਰ੍ਹਾਂ ਦੇ ਪੋਸਟਰ ਅੱਜ ਵੇਖਣ ਨੂੰ ਮਿਲ ਰਹੇ ਨੇ ਇਸ ਪ੍ਰੋਟੈਸਟ।
ਦੇਖੋ ਜੀ, ਆਮ ਆਦਮੀ ਪਾਰਟੀ ਦਾ ਹਰ ਇੱਕ ਵੋਲੰਟੀਅਰ ਇਹ ਕਹਿੰਦਾ ਕਿ ਜੇ ਕੇਜਰੀਵਾਲ ਸਾਹਿਬ ਨੇ ਕੁਝ ਮਾੜਾ ਕਰਿਆ ਤਾਂ ਹਰ ਇੱਕ ਵੋਲੰਟੀਅਰ ਕੇਜਰੀਵਾਲ ਆ, ਤੇ ਹਰ ਇੱਕ ਵੋਲੰਟੀਅਰ ਨੂੰ, ਹਰ ਇੱਕ ਲੀਡਰ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦੋ।
ਚੋਣਾਂ ਤੋਂ ਪਹਿਲਾਂ ਤੁਹਾਨੂੰ ਨਹੀਂ ਲੱਗਦਾ ਨੁਕਸਾਨ ਹੋ ਸਕਦਾ ਇਸ ਤਰ੍ਹਾਂ ਦੀ ਗ੍ਰਿਫਤਾਰੀ ਦਾ?
ਦੇਖੋ ਜੀ, ਉਹ ਤਾਂ ਆਪਦੇ ਪੱਖ ਤੋਂ ਨੁਕਸਾਨ ਕਰਨ ਦੇ ਲਈ ਹੀ ਕਰ ਰਹੇ ਆ, ਪਰ ਜਿਹੜੇ ਜਿਹੜੇ ਸਾਥੀਆਂ ਨੇ ਤਿੰਨ ਵਾਰੀ ਉਹਨਾਂ ਨੂੰ ਦਿੱਲੀ 'ਚ ਮੁੱਖ ਮੰਤਰੀ ਬਣਾਇਆ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਲੈ ਕੇ ਆਂਦੀ ਆ, ਉਹਨਾਂ ਨੇ ਕੋਈ ਨੁਕਸਾਨ ਨਹੀਂ ਮੰਨਣਾ। ਉਹ ਦੁੱਗਣੇ ਹੋ ਕੇ ਆਪਣੀ ਪਾਰਟੀ ਦਾ ਕੰਮ ਕਰਨਗੇ ਤੇ ਹਰ ਇੱਕ ਸੀਟ ਤੇ ਵਧੀਆ ਮਾਰਜਨ ਦੇ ਨਾਲ ਉਹ ਆਪਣਾ ਜਿਹੜਾ ਝੰਡਾ ਆਮ ਆਦਮੀ ਪਾਰਟੀ ਦਾ ਉਹ ਬੁਲੰਦ ਕਰਨਗੇ।
ਸੁਨੀਲ ਜਾਖੜ ਕਹਿੰਦੇ ਪੰਜਾਬ ਦੀ ਪਾਲਿਸੀ ਦੀ ਵੀ ਜਾਂਚ ਕਰਾ ਲਓ, ਕਹਿੰਦੇ ਇਸ ਦੇ ਵਿੱਚ ਵੀ ਕਹਿੰਦੇ ਘੁਟਾਲਾ ਹੋਇਆ।
ਸੁਨੀਲ ਜਾਖੜ ਨੂੰ ਇਹ ਪੁੱਛੋ ਕਿ ਆਪਣੇ ਘਰੇ ਜਾਂਚ ਕਰਾ ਲਓ, ਤੁਹਾਡਾ ਪੁੱਤ ਕਾਂਗਰਸ ਕੰਨੀ ਬਹਿੰਦਾ, ਤੁਸੀਂ ਭਾਜਪਾ ਕੰਨੀ ਬਹਿੰਦੇ ਹੋ। ਤੁਸੀਂ ਉੱਥੇ ਸਟੇਟ ਨੂੰ ਮਾੜਾ ਕਹਿੰਦੇ ਹੋ, ਤੁਹਾਡਾ ਪੁੱਤ ਇੱਥੇ ਕਹਿੰਦਾ ਕਿ ਅਸੀਂ ਜਾਖੜ ਪਰਿਵਾਰ ਨੇ ਪੰਜਾਬ ਲਈ ਆਹ ਕਰਤਾ। ਉਹ ਜਾਖੜ ਸਾਹਿਬ ਨੂੰ ਕਹੋ ਤੁਸੀਂ ਆਪਣੇ ਘਰੇ ਹੀ ਜਾਂਚ ਕਰਾ ਲਓ ਵੀ ਤੁਸੀਂ ਕਿਹੜੇ ਪਾਸੇ ਹੋ।
ਵੱਡੀ ਗੱਲ ਆਖੀ ਹੈ ਇਹਨਾਂ ਨੇ ਔਰ ਜਿਸ ਢੰਗ ਦੇ ਨਾਲ ਵਿਰੋਧ ਪ੍ਰਦਰਸ਼ਨ ਲਗਾਤਾਰ ਜਾਰੀ ਹੈ, ਲੀਡਰਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਆਖਿਰ ਲੀਡਰਾਂ ਦਾ ਕੀ ਕੁਝ ਕਹਿਣਾ ਹੈ, ਲੇਕਿਨ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਵਿਖਾਉਂਦੇ ਨਜ਼ਰ ਆ ਰਹੇ ਹਾਂ ਕਿਉਂਕਿ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਲਗਾਤਾਰ ਇੱਥੇ ਜਾਰੀ ਹੈ ਔਰ ਇਸ ਦੀ ਹਰ ਇੱਕ ਅਪਡੇਟ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।